ਸਾਰਿਆਂ ਨੂੰ ਜ਼ਰੂਰ ਸਵਾਗਤ ਹੈ ਜੀ।
ਹਾਂਜੀ, ਕਿਵੇਂ ਹੋ ਸਾਰੇ? ਦੁਬਾਰੇ ਪੁੱਛਣਾ ਪੈਣਾ ਨਾ, ਕਿਵੇਂ ਹੋ ਸਾਰੇ? ਕੈਨੇਡਾ ਥੋੜੀ ਆਇਆ ਹਾਂ ਵੀ ਤੁਹਾਡੇ ਕਰਜ਼ਾ ਕੁਰਜ਼ਾ ਬਾਹਲਾ ਸਿਰ ਤੇ, ਦੁਬਾਰੇ ਪੁੱਛਦਾ ਇੱਕ ਵਾਰ, ਕਿਵੇਂ ਹੋ ਸਾਰੇ? ਸਟਵਾਲ ਬਾਈ ਜੀ, ਤੇ ਇਹਨਾਂ ਨੂੰ ਵੀ ਮੈਂ ਇੱਕ ਵਾਰੀ ਕਿਹਾ ਇਹ ਵੀ ਆਏ ਨੇ, ਬਹੁਤ ਬਹੁਤ ਧੰਨਵਾਦ, ਹੈ ਨਾ। ਇਹ ਮੈਨੂੰ ਪਤਾ ਕਿਉਂ ਮੈਂ ਸਾਰਿਆਂ ਨੂੰ ਇੰਟਰੋਡਿਊਸ ਕੀਤਾ, ਇਹ ਕੰਮ ਜਮਾਂ ਨਰੋਲ ਪੰਜਾਬੀ 'ਚ ਪੰਜਾਬੀ ਵਾਸਤੇ ਕਰ ਰਹੇ ਨੇ ਤੇ ਸਹੀ ਕੰਮ ਕਰ ਰਹੇ ਨੇ। ਅਦਰਵਾਈਜ਼ ਬਹੁਤ ਕੁਛ ਹੈ ਜਿਹੜਾ ਸੋਸ਼ਲ ਮੀਡੀਆ ਤੇ ਹੋ ਰਿਹਾ ਜਿਹੜਾ ਸਾਫ਼ ਨਹੀਂ, ਜਾਂ ਜਿਹੜਾ ਸਾਫ਼ ਹੈ ਉਹਦੇ ਵਿੱਚ ਕਿਤੇ ਪੋਲਿਟਿਕਸ ਹੈ, ਕਿਤੇ ਕੁਛ ਹੈ। ਇਹ ਪਹਿਲਾਂ ਜਿਹੜੇ ਆਪਾਂ ਕੈਨੇਡਾ ਦੇ ਪ੍ਰੋਗਰਾਮ ਕਰਦੇ ਆਂਗੇ, ਜਿਹੜੇ ਬਾਹਰ ਪ੍ਰੋਗਰਾਮ ਕੀਤੇ ਨੇ, ਉਹਦੇ ਚੋਂ ਕੁਛ ਚੀਜ਼ਾਂ ਮੈਂ ਲਈਆਂ ਜਿਹੜੀਆਂ ਮੈਨੂੰ ਕੋਈ ਫੋਨ ਕਾਲ ਆਉਂਦੀਆਂ, ਕੁਛ ਆਉਂਦੀ ਹੈ ਵੀ ਮੇਨ ਦਿੱਕਤ ਕਿੱਥੇ ਹੈ, ਉੱਥੋਂ ਆਪਾਂ ਸ਼ੁਰੂ ਕਰਾਂਗੇ। ਫਿਰ ਕੌਨਫੀਡੈਂਸ ਬਾਰੇ ਗੱਲ ਕਰਾਂਗੇ, ਕਿਉਂਕਿ ਕੌਨਫੀਡੈਂਸ ਸਟੂਡੈਂਟ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਦਿੱਕਤ ਹੁੰਦੀ, ਸਾਡੇ 'ਚ ਵੀ ਹੁੰਦਾ ਸੀਗਾ ਵੀ ਖੜੇ ਪੈਰ ਕੌਨਫੀਡੈਂਸ ਕਿਵੇਂ ਆਵੇ, ਕਿਉਂਕਿ ਉਹ ਬਹੁਤ ਵੱਡੀ ਚੀਜ਼ ਹੁੰਦੀ ਹੈ ਵੀ ਆਪਾਂ ਹੁਣ ਮੰਨ ਲਓ ਸਟੇਜ 'ਤੇ ਚੜ੍ਹਨਾ ਕਿਸੇ ਨੇ ਇੱਥੋਂ, ਬਹੁਤ ਜਣਿਆਂ ਦਾ ਜੀ ਕਰਦਾ ਹੋਣਾ ਅੱਜ ਜਿਹੜੇ ਆਰਟ ਨਾਲ ਕੰਮ ਕਰਦੇ ਨੇ ਜਾਂ ਵੀ ਮੈਂ ਵੀ ਉੱਥੇ ਜਾ ਕੇ ਬੋਲਾਂ, ਪਰ ਉਹ ਇੱਕ ਹਿਚਕਚਾਹਟ ਰਹਿੰਦੀ ਹੈ, ਉਹ ਕਿਵੇਂ ਖਤਮ ਹੋਵੇ। ਗੁੱਸੇ ਵਾਲਾ ਜਿਹੜਾ ਗੁੱਸੇ ਦਾ ਕੀ ਹੱਲ ਆ, ਉਹਦੇ ਬਾਰੇ ਗੱਲ ਕਰਾਂਗੇ, ਐਨਜ਼ਾਇਟੀ ਬਾਰੇ ਗੱਲ ਕਰਾਂਗੇ। ਇੰਨੇ ਕੁ ਟੌਪਿਕ ਆਪਾਂ ਕਵਰ ਕਰਨੇ ਨੇ। ਉਸ ਤੋਂ ਬਾਅਦ ਜਿਹੜੇ ਤੁਹਾਡੇ ਸਵਾਲ ਹੋਣਗੇ ਉਹ ਕਰਾਂਗੇ, ਤੇ ਫਿਰ ਇੱਕ ਚੈਪਟਰ ਬੁੱਕ ਦਾ ਉਹ ਮੈਂ ਤੁਹਾਨੂੰ ਸੁਣਾਊਂਗਾ ਪੜ੍ਹ ਕੇ, ਜਿਹੜੀਆਂ ਬੁੱਕ ਦੇ ਵਿੱਚ ਕਹਾਣੀਆਂ ਤੇ ਬੁੱਕ ਚੱਲਦੀ ਕਿਵੇਂ ਆ। ਇੰਨਾ ਕੁ ਕੰਮ ਆਪਾਂ ਕਰਨਾ ਅੱਜ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਸ਼ੁਰੂ ਕਰਾਂਗੇ। ਹਾਂ, ਇੰਟਰੈਕਸ਼ਨ ਚਾਹੀਦੀ ਆ ਮੈਨੂੰ, ਇਹ ਨਹੀਂ ਹੈਗਾ ਮੈਂ ਇਕੱਲਾ ਬੋਲੀ ਜਾਵਾਂ। ਕਰੋਗੇ ਇੰਟਰੈਕਟ ਮੇਰੇ ਨਾਲ?
ਜੀ।
ਜੀ ਬਿਲਕੁਲ।
ਜੀ ਵੀਰੇ ਜੀ।
ਇੰਟਰੈਕਟ ਕਰੋਗੇ ਮੇਰੇ ਨਾਲ?
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਸੌਖਾ ਤਰੀਕਾ ਦੱਸਦਾ, ਜਦੋਂ ਮੈਂ ਸਵਾਲ ਪੁੱਛੂੰਗਾ ਤੁਸੀਂ ਹਾਂਜੀ ਨਹੀਂ ਕਹਿਣਾ, ਤੁਸੀਂ ਹਾਂਜੀ ਹਾਂਜੀ ਦੋ ਵਾਰੀ ਕਹਿਣਾ, ਠੀਕ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਧੇ ਤਾਂ ਫੇਰ ਭੁੱਲ ਗਏ ਹੋਣੇ, ਕਹਾਂ ਕੀ ਕਰਾਂਗੇ। ਠੀਕ ਹੈ, ਗੱਲ ਸਮਝ ਆ ਗਈ?
ਹਾਂਜੀ ਹਾਂਜੀ।
ਹਾਂ, ਇਹ ਟ੍ਰਿਗਰ ਹੁੰਦੇ ਨੇ ਲਿੰਗੁਇਸਟਿਕ ਦੇ, ਇਹੀ ਤੁਹਾਨੂੰ ਸਿਖਾਉਣੇ ਨੇ ਅੱਜ। ਹੁਣ ਜਦੋਂ ਮੈਂ ਤੁਹਾਨੂੰ ਗੱਲ ਦੱਸਤੀ ਇਹ, ਹੁਣ ਤੁਹਾਨੂੰ ਇਹ ਇਹ 'ਚ ਸਵਾਦ ਆਉਣ ਲੱਗ ਗਿਆ। ਅਦਰਵਾਈਜ਼ ਹਾਂਜੀ ਕਹਿੰਦੇ ਸਾਰੇ ਹੈਜ਼ੀਟੇਟ ਕਰਦੇ ਸੀ ਵੀ ਹਾਂਜੀ ਕਹਾਂਗੇ ਯਾਰ ਸਾਰੇ ਦੇ ਦੇਣੇ, ਹੁਣ ਹਾਂਜੀ ਹਾਂਜੀ ਖੇਡ ਬਣ ਗਈ। ਇੰਨਾ ਕੀ ਕੰਮ ਹੁੰਦਾ ਲਾਈਫ ਦੇ ਵਿੱਚ, ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਇਹਨਾਂ ਨੂੰ ਖੇਡ ਵਾਂਗੂ ਸੋਚੋਗੇ ਫਿਰ ਸਾਰਾ ਕੁਝ ਵਧੀਆ। ਜੇ ਹੁਣ ਆ ਕੇ ਇੱਥੇ ਖੜ੍ਹ ਕੇ ਤੁਹਾਨੂੰ ਕਹਿੰਦਾ ਵੀ ਅੱਜ ਮੈਂ ਤੁਹਾਨੂੰ ਮੈਂਟਲ ਹੈਲਥ ਬਾਰੇ ਦੱਸੂੰਗਾ, ਸਾਰੀ ਦੁਨੀਆ ਬਹੁਤ ਡਿਪਰੈਸ਼ਨ 'ਚ ਹੈ, ਇੰਨੇ ਸਟੈਟਸ ਨੇ, ਇੰਨੇ ਲੋਕ ਡਿਪਰੈਸ਼ਨ 'ਚ ਹੋ ਗਏ, ਫਿਰ ਤੁਸੀਂ ਕਹਿਣਾ ਸੀਗਾ ਯਾਰ ਵੀ ਜੇ ਪਰਲੇ ਪਾਸੇ ਬੈਠੇ ਹੁੰਦੇ ਸੌਖਾ ਛੇਤੀ ਲੰਘ ਜਾਂਦੇ, ਇੱਧਰ ਦੀ ਤਾਂ ਬਹੁਤ ਟਾਈਮ ਲੱਗ ਜਾਣਾ, ਹੁਣ ਇਹਦੇ ਸਾਹਮਣੇ ਦੀ ਲੰਘ ਜਾਂਦੀ, ਨਾਲੇ ਜਿਵੇਂ ਗੱਲਾਂ ਕਰਦੇ ਨੇ ਨਿਗਾਹ ਵੀ ਰੱਖਣੀ ਸੀ ਕਿਹੜਾ ਕਿਹੜਾ ਜਾ ਰਿਹਾ ਹੈ ਨਾ। ਗੱਲਾਂ ਉਹੀ ਨੇ, ਸ਼ਬਦ ਨੇ ਜਿਹੜੇ ਉਹ ਬਦਲਣ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਤਾਂ ਪਹਿਲਾਂ ਮੈਂ ਤੁਹਾਨੂੰ ਉਹੀ ਗੱਲ ਸੁਣਾ ਦਿੰਦਾ ਵੀ ਜਿਵੇਂ ਹੁਣ ਆਹ ਹੈਗਾ ਵੀ ਮੇਰੇ ਹੱਥ 'ਚ ਬੋਤਲ ਹੈ, ਇਹ ਮੇਰੀ ਤੁਸੀਂ ਵੀਡੀਓ ਵੀ ਕਈਆਂ ਦੇਖੀ ਹੋਣੀ, ਜੇ ਮੈਂ ਕਹਾਂ ਵੀ ਦੇਖੀ ਯਾਰ ਬੋਤਲ ਨਾ ਡਿੱਗ ਜੇ, ਤਾਂ ਤੁਹਾਡੇ ਦਿਮਾਗ 'ਚ ਕੀ ਗੱਲ ਬਣ ਰਹੀ ਹੈ?
ਹੂੰ। ਮੈਂ ਦੇਖ ਸਕਦਾ।
ਡਿੱਗ ਸਕਦੀ ਹੈ। ਕਿੰਨਿਆਂ ਨੂੰ ਦੇਖੀ ਬੋਤਲ ਡਿੱਗਦੀ, ਦਿਮਾਗ 'ਚ ਫੋਟੋ ਬਣੀ ਵੀ ਬੋਤਲ ਡਿੱਗ ਗਈ, ਹੈ ਨਾ? ਕਿਉਂ ਯਾਰ ਐਕੋ ਘਟਾਓ ਇਹਦੀ, ਆਵਾਜ਼ ਘਟਾ ਦਿਓ ਯਾਰ, ਆਵਾਜ਼ ਹੀ ਘੱਟ ਕਰ ਦਿਓ, ਕਿਉਂਕਿ ਮੈਨੂੰ ਪਿੱਛੋਂ ਦੋ ਵਾਰੀ ਆਪਦੀ ਆਵਾਜ਼ ਸੁਣੀ।
ਹੁਣ ਆਉਂਦੀ ਮੇਰੀ ਆਵਾਜ਼? ਹਾਂ, ਬਸ ਆਹ ਠੀਕ ਆ ਯਾਰ, ਇੰਨਾ ਕੁ ਠੀਕ ਆ। ਤਾਂ ਇਹ ਕਿਉਂ ਹੁੰਦਾ? ਕਿਉਂਕਿ ਆਪਾਂ ਸਾਰੀਆਂ ਗੱਲਾਂ ਇਸ ਤਰੀਕੇ ਨਾਲ ਕਰਦੇ ਹਾਂ ਕਿ ਜੋ ਵੀ ਤੁਸੀਂ ਕਹੋਗੇ ਉਹਦੀ ਤਸਵੀਰ ਤੁਹਾਡੇ ਦਿਮਾਗ 'ਚ ਬਣਨੀ ਆ ਤੇ ਨਾਂ ਦੀ ਤਸਵੀਰ ਨਹੀਂ ਬਣਦੀ।
ਜੀ।
ਜੇ ਹੁਣ ਮੈਂ ਇੱਥੇ ਖੜਾ ਤੇ ਮੈਂ ਕਹਾਂ ਵੀ ਮੈਨੂੰ ਕੋਈ ਕਹੇ ਵੀ ਛਾਲ ਨਾ ਮਾਰੀ, ਤੇ ਤੁਹਾਡੇ ਦਿਮਾਗ 'ਚ ਕੀ ਤਸਵੀਰ ਬਣ ਰਹੀ ਹੈ?
ਬੇਬੇ ਦਾ ਮਾਰੂ।
ਵੀ ਮਾਰੂਗਾ ਛਾਲ, ਹੈ ਨਾ? ਕਿਉਂਕਿ ਛਾਲ ਦੀ ਫੋਟੋ ਬਣਦੀ, ਨਾਂ ਦੀ ਫੋਟੋ ਬਣਦੀ ਨਹੀਂ ਦਿਮਾਗ 'ਚ। ਤਾਂ ਬਹੁਤਾ ਟਾਈਮ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ 'ਚ ਹੀ ਤੰਗ ਹੋਈ ਜਾਂਦੇ ਆਗੇ ਵੀ ਹਨਾ ਫੇਲ ਨਾ ਹੋ ਜਾਈਂ, ਸੱਟ ਨਾ ਖਾ ਲਈ, ਡਿੱਗ ਨਾ ਜਾਈਂ। ਪਰ ਉਹ ਡਿੱਗਣ ਦੀ, ਫੇਲ ਹੋਣ ਦੀ, ਸੱਟ ਖਾਣ ਦੀ ਤਸਵੀਰ ਬਣਦੀ ਆ, ਉਹਦੇ ਕਰਕੇ ਸਟ੍ਰੈਸ ਪੈਂਦੀ ਆ। ਇਹਦਾ ਦੂਜਾ ਪਾਰਟ ਇਹ ਹੈ ਵੀ ਜਿਹੜੀਆਂ ਵੈਸੇ ਨਾਂਹਬਾਦੀ ਚੀਜ਼ਾਂ ਆਪਾਂ ਯੂਜ਼ ਕਰਦੇ ਆਂਗੇ, ਉਹਨਾਂ ਦੀ ਤਸਵੀਰ ਬਣਦੀ ਆ। ਅਸੀਂ ਕੈਨੇਡਾ ਸੀਗੇ, ਉੱਥੇ ਮਾਸੀ ਜੀ ਨੇ ਉਹ ਇਹੀ ਗੱਲ ਕਰਦੇ ਵੀ ਜਦੋਂ ਕੁਛ ਵੀ ਆਪਣੇ ਸਾਰੇ, ਤੁਸੀਂ ਸਾਰੇ ਹੀ ਕਰਦੇ ਆ, ਆਪਣੇ ਸਾਰਿਆਂ ਦੀਆਂ ਮੰਮੀਆਂ ਵੀ ਕਰਦੀਆਂ, ਵੀ ਜੇ ਡਿੱਗ ਗਿਆ ਨਾ ਸਿਰ ਪਾੜ ਦੇਣਾ, ਤਸਵੀਰ ਕੀ ਬਣਦੀ ਆ? ਸਿਰ ਪਾੜ ਗਿਆ, ਹਸਪਤਾਲ ਲੈ ਗਏ, ਫਿਰ ਫਿਰ ਸਟ੍ਰੈਸ ਹੀ ਪੈਣੀ ਹੈ, ਹੈਨਾ? ਜੇ ਇਸੇ ਜਗ੍ਹਾ ਕਹੇ ਵੀ ਧਿਆਨ ਨਾਲ, ਹੌਲੀ, ਕੇਅਰਫੁਲੀ, ਫਿਰ ਕੀ ਤਸਵੀਰ ਬਣੀ ਆ? ਚੇਂਜ ਹੋ ਗਈ ਨਾ। ਤਾਂ ਇਹ ਸ਼ਬਦਾਂ ਦੇ ਵਿੱਚ ਹੀ ਬਹੁਤ ਕੁਝ ਬਦਲਦਾ। ਪਹਿਲਾਂ ਮੈਂ ਇਹ ਸੋਚਿਆ ਸੀਗਾ ਵੀ ਮੈਨੂੰ ਐਸੀ ਵੀ ਜੇ ਸਾਰਾ ਭਰ ਗਿਆ ਫਿਰ ਮੈਨੂੰ ਫਟਾਫਟ ਕੰਮ ਮੁਕਾਉਣਾ ਪੈਣਾ। ਹੁਣ ਇਹ ਸਾਰਾ ਨਾ ਭਰਨ ਦਾ ਫਾਇਦਾ ਮੈਂ ਤੁਹਾਡੇ ਸਵਾਲ ਲੈ ਸਕਦਾ ਤੇ ਥੋੜ੍ਹਾ ਜਿਹਾ ਮੈਂ ਸਲੋ ਚੱਲ ਸਕਦਾ। ਤਾਂ ਉਹਦੇ ਵਿੱਚ ਹੁਣ ਮੈਂ ਪਹਿਲੀ ਇੱਕ ਤੁਹਾਨੂੰ ਐਕਟੀਵਿਟੀ ਹੈਗੀ, ਆਪਾਂ ਇਹ ਸ਼ੁਰੂ ਕਰਾਂਗੇ ਕਿਤੋਂ ਵੀ, ਤੇ ਪੰਜ ਮਿੰਟ ਦਊਂਗਾ ਤੁਹਾਨੂੰ ਮੈਂ ਸਾਰਿਆਂ ਨੂੰ। ਤੁਸੀਂ ਆਪਦੀ ਆਪਦੀ ਲਾਈਨ 'ਚ ਕਰਨੀ ਹੈ ਇਹ, ਜਾਂ ਚਾਰ ਪੰਜ ਜਣਿਆਂ ਨੇ ਆਪਸ 'ਚ। ਪਹਿਲਾਂ ਮੈਂ ਸਮਝ ਲਿਆ, ਮੈਂ ਸਮਝਾਊਂਗਾ ਤੁਹਾਨੂੰ। ਇਹਦੇ ਵਿੱਚ ਕੀ ਹੈ ਵੀ ਕੁਛ ਵੀ ਕਰਨਾ ਆਪਣੇ ਨਾ, ਆਪਣੇ ਬੋਲਣ ਦੀ ਸ਼ਕਤੀ ਹੈ ਇੱਕ ਤਾਂ, ਸੋ ਆਪਾਂ ਸੁਣ ਸਕਦੇ ਹਾਂ, ਠੀਕ ਆ। ਦੂਜਾ ਆਪਾਂ ਦੇਖ ਸਕਦੇ ਹਾਂ, ਤੀਜਾ ਆਪਾਂ ਟੱਚ ਕਰ ਸਕਦੇ ਹਾਂ ਕਿਸੇ ਚੀਜ਼ ਨੂੰ, ਚੌਥਾ ਆਪਾਂ ਸੁੰਘ ਸਕਦੇ ਹਾਂ, ਪੰਜਵਾਂ ਆਪਾਂ ਟੇਸਟ ਕਰ ਸਕਦੇ ਹਾਂ, ਠੀਕ ਹੈ। ਇਹ ਪੰਜ ਸੈਂਸਿਸ ਨੇਗੀਆਂ ਤੇ ਇਹ ਪੰਜੇ ਸੈਂਸਿਸ ਨੇ ਜਿਹੜੀਆਂ ਆਪਾਂ ਯੂਜ਼ ਕਰਨੀਆਂ ਨੇ। ਮੈਂ ਤੁਹਾਨੂੰ ਆਪਾਂ ਸਟੋਰੀ ਬਣਾਉਣੀ ਆ, ਤੁਸੀਂ ਆਪਣੀ ਇਹਦੇ ਵਿੱਚ ਜਿਵੇਂ ਤੁਸੀਂ ਅੱਜ ਜਿੱਥੋਂ ਘਰੋਂ ਆਏ ਹੋ ਉੱਥੋਂ ਸ਼ੁਰੂ ਕਰਨੀ ਆ, ਪਰ ਇਹਦੇ ਵਿੱਚ ਪੰਜੇ ਸੈਂਸਿਸ ਹੋਣੀਆਂ ਚਾਹੀਦੀਆਂ ਨੇ। ਮੈਂ ਤੁਹਾਨੂੰ ਸਮਝਾਉਣਾ, ਜਿਵੇਂ ਮੈਂ ਕਹਾਂ ਵੀ ਅੱਜ ਜਦੋਂ ਸਵੇਰੇ ਮੈਂ ਉੱਠਿਆ ਤਾਂ ਮੈਨੂੰ ਅਲਾਰਮ ਦੀ ਆਵਾਜ਼ ਸੁਣੀ, ਤਾਂ ਮੈਂ ਸੈਂਸ ਯੂਜ਼ ਕੀਤੀ, ਮੈਨੂੰ ਸੁਣਿਆ, ਫਿਰ ਮੈਂ ਬਾਹਰ ਦੇਖਿਆ, ਫਿਰ ਮੈਂ ਅੱਖਾਂ ਯੂਜ਼ ਕੀਤੀਆਂ। ਅੱਜ ਮੀਂਹ ਵਰਗਾ ਮਾਹੌਲ ਸੀ, ਮੈਨੂੰ ਮਿੱਟੀ ਚੋਂ ਮਾੜੀ ਮਾੜੀ ਖੁਸ਼ਬੂ ਆ ਰਹੀ ਸੀ ਜਿਵੇਂ ਕਣੀਆਂ ਪੈ ਕੇ ਹਟੀਆਂ ਹੋਣ, ਫਿਰ ਮੈਂ ਸੈਂਸਸ ਦੱਸੀਆਂ ਉਹਦੀਆਂ ਨੱਕ ਵਾਲੀਆਂ, ਠੀਕ ਆ। ਜਦੋਂ ਹੀ ਚਾਹ ਪੀਤੀ ਨਾ, ਉਹ ਸਵਾਦ ਸੀ ਜਿਹੜਾ ਚਾਹ ਦਾ, ਉਹ ਮੇਰੀ ਜੀਭ ਨੂੰ ਲੱਗਿਆ ਤੇ ਐਂ ਲੱਗਿਆ ਜਿਵੇਂ ਇਹ 'ਚ ਬਹੁਤ ਅੱਜ ਇਲਾਇਚੀਆਂ ਲੂਚੀਆਂ ਵੱਧ ਪੈ ਗਈਆਂ, ਫਿਰ ਮੈਂ ਟੇਸਟ ਦੱਸਿਆ। ਹੁਣ ਜਦੋਂ ਤੁਸੀਂ ਮੇਰੇ ਨਾਲ ਇਹ ਗੱਲ ਸੁਣ ਰਹੇ ਹੋ, ਤੁਸੀਂ ਮੇਰੇ ਨਾਲ ਜਰਨੀ ਤੇ ਗਏ ਕਿ ਨਹੀਂ? ਕਿਉਂ ਗਏ? ਕਿਉਂਕਿ ਮੈਂ ਸੈਂਸਸ ਯੂਜ਼ ਕਰ ਰਿਹਾ। ਇਸੇ ਲਾਈਨ ਨੂੰ ਆਪਾਂ ਕਿਵੇਂ ਮੁਕਾਉਂਦੇ ਹਾਂ ਨਾਰਮਲੀ? ਤੜਕੇ ਉੱਠੇ ਸੀਗੇ, ਚਾਹ ਪੀ ਕੇ ਇੱਥੇ ਆ ਗਏ, ਠੀਕ ਹੈ। ਆਪਾਂ ਪ੍ਰੈਜ਼ੈਂਟ 'ਚ ਕਿਉਂ ਨਹੀਂ ਰਹਿੰਦੇ, ਆਪਣਾ ਦਿਮਾਗ ਇੱਕ ਥਾਂ ਕਿਉਂ ਨਹੀਂ ਲੱਗਦਾ, ਸੁਰਤ ਕਿਉਂ ਨਹੀਂ ਲੱਗਦੀ? ਕਿਉਂਕਿ ਆਪਾਂ ਸੈਂਸਸ ਨੂੰ ਜਿਹੜੀਆਂ ਰੱਬ ਨੇ ਦਿੱਤੀਆਂ ਸਹੀ ਤਰੀਕੇ ਨਾਲ ਯੂਜ਼ ਨਹੀਂ ਕਰਦੇ।
ਠੀਕ ਹੈ? ਮੈਂ ਇਹ ਤੁਹਾਨੂੰ ਤਾਂ ਦੇ ਰਿਹਾ ਪੰਜ ਮਿੰਟ ਹੁਣ, ਕਿਉਂਕਿ ਬਾਅਦ ਚ ਮੈਂ ਬੋਲੂੰਗਾ। ਤੁਸੀਂ ਸਾਰੇ ਆਪਸ 'ਚ ਇੱਕ ਦੂਜੇ ਦਾ ਨਾਮ ਵੀ ਪੁੱਛ ਲਓ ਜਿਹਨੂੰ ਨਹੀਂ ਜਾਣਦੇ, ਜਿਹੜਾ ਇੱਕ ਦੇ ਨੇੜੇ ਬੈਠਾ, ਥੋੜ੍ਹੀ ਜਿਹੀ ਇੰਟਰੋਡਕਸ਼ਨ ਹੋ ਜਾਂਦੀ ਹੈ, ਥੋੜ੍ਹਾ ਜਿਹਾ ਹਾਸਾ ਮਜ਼ਾਕ ਹੋ ਜਾਂਦਾ। ਪਰ ਸਟੋਰੀ ਦੇ ਵਿੱਚ ਇੱਕੇ ਰੂਲ ਹੈ, ਜੇ ਤੁਸੀਂ ਸਟੋਰੀ ਸ਼ੁਰੂ ਕੀਤੀ, ਮਤਲਬ ਇੱਥੋਂ ਤੁਸੀਂ ਕਹੇ ਵੀ ਮੈਂ ਅੱਜ ਸਵੇਰੇ ਅਲਾਰਮ ਸੁਣ ਕੇ ਉੱਠੀ, ਤੁਸੀਂ ਸੇਮ ਸੈਂਸ ਨਹੀਂ ਯੂਜ਼ ਕਰ ਸਕਦੇ ਅਗਲੇ ਸੈਂਟੈਂਸ 'ਚ, ਤੁਸੀਂ ਕੋਈ ਹੋਰ ਸੈਂਸ ਯੂਜ਼ ਕਰਨੀ ਆ, ਅੱਗੇ ਰਿਪੀਟ ਹੋ ਸਕਦਾ। ਜਿਹੜੀ ਤੁਹਾਡੇ ਤੋਂ ਪਹਿਲਾਂ ਵਾਲੇ ਨੇ ਸੈਂਸ ਕਹੀ ਆ, ਉਹ ਤੁਸੀਂ ਨਹੀਂ ਵਰਤਣੀ। ਤੁਸੀਂ ਉਹਨੂੰ ਕਰਕੇ ਦੇਖੋ, ਤੁਸੀਂ ਦੇਖੋ ਕਿੰਨਾ ਸਵਾਦ ਆਊਗਾ। ਸਾਰੇ ਜਾਣੇ, ਮੈਂ ਤੁਹਾਨੂੰ ਪੰਜ ਮਿੰਟ ਦਿੰਦਾ ਇਹਦੇ ਵਾਸਤੇ, ਪੰਜ ਨਹੀਂ, ਦੋ ਤਿੰਨ ਮਿੰਟ, ਜ਼ਿਆਦਾ ਨਹੀਂ। ਕਰੋ, ਸ਼ੁਰੂ ਕਰੋ, ਆਪਦੇ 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 ਗਰੁੱਪ 'ਚ ਸ਼ੁਰੂ ਕਰੋ। ਦੱਸੋ ਤੁਸੀਂ ਅੱਜ ਸਵੇਰੋਂ ਕਿੱਥੋਂ ਆਏ, ਕਿਵੇਂ ਆਏ, ਪਰ ਸੈਂਸ, ਹਰੇਕ ਸੈਂਸ ਅੱਖਰ ਦੇ ਵਿੱਚ ਸੈਂਸ ਹੋਣੀ ਚਾਹੀਦੀ ਹੈ। ਮੈਂ ਆਪੇ ਰੋਕ ਦੂੰਗਾ ਤੁਹਾਨੂੰ, ਚੱਲੀ ਚਲੋ,
ਮੈਂ ਤਾਂ ਮੈਂ ਬਣਾ ਹੀ ਲਿਆ ਸੀ, ਦਿਮਾਗ ਦੇ ਵਿੱਚ ਹੀ ਬਣਾ ਲਿਆ ਸੀਗਾ।
ਫਿਰ ਸਮਝ ਨਹੀਂ ਆਉਂਦੀ। ਇੱਥੋਂ ਹੀ ਸ਼ੁਰੂ ਕਰਾਂਗੇ। ਇਹ ਮੁੱਢ ਹੈ ਸਾਰੇ ਕਾਸੇ ਦਾ। ਜੇ ਤੁਹਾਡੀ ਬਰੀਥਿੰਗ ਸਹੀ ਹੋ ਗਈ, ਬਹੁਤੀਆਂ ਸਾਰੀਆਂ ਪ੍ਰੋਬਲਮਾਂ ਤੁਹਾਡੀਆਂ ਵੈਸੇ ਹੀ ਹੱਲ ਹੋ ਜਾਂਦੀਆਂ। ਜੇ ਤਾਂ ਫਿਰ ਤੇਰੇ ਸਾਹ ਸਾਨੂੰ ਪਤਾ ਨਹੀਂ ਲੱਗਣਾ ਵੀਰੇ ਵੀ ਤੂੰ ਸਹੀ ਲੈਣਾ। ਹਾਂ, ਸਾਨੂੰ ਕੀ ਪਤਾ ਲੱਗੇ ਵੀ ਤੂੰ ਕੋਈ ਨਹੀਂ ਪਤਾ ਲੱਗਦਾ ਸਾਨੂੰ ਫਿਰ, ਹਨਾ। ਆ ਜਾਓ ਫਿਰ। ਠੰਡ ਲੱਗ ਠੰਡ ਲੱਗ ਆਪਾਂ ਇੱਥੇ ਖੜੇ ਆਂਗੇ, ਇੱਥੇ ਡਾਕਟਰ ਡਾਕਟਰ ਸਾਰਾ ਕੁਝ ਹੈਗਾ, ਆਪਾਂ ਕਰ ਲਾਂਗੇ ਲੋੜ, ਤੁਹਾਨੂੰ ਫਿਕਰ ਨਾ ਕਰ। ਇਹ ਮੈਂ ਤੁਹਾਨੂੰ ਤਾਂ ਦੱਸਣਾ ਵੀ ਇਹ ਚੀਜ਼ ਧਿਆਨ ਨਾਲ ਨੋਟਿਸ ਕਰਨ ਵਾਲੀ ਆ, ਠੀਕ ਆ? ਇਹ ਆਪਾਂ ਸਾਰੇ ਜਣੇ ਇਕੱਠੇ ਬਰੀਥ ਇਨ ਬਰੀਥ ਆਊਟ ਕਰਦੇ ਹਾਂ, ਠੀਕ ਆ? ਤੁਸੀਂ ਸਾਨੂੰ ਦੱਸਿਓ ਵੀ ਸਹੀ ਸਾਹ ਲੈ ਰਹੇ ਹੈਗੇ, ਠੀਕ ਆ? ਤਾਂ ਮੇਰੇ ਕਾਊਂਟ ਤੇ ਕਰਦੇ ਹਾਂ। ਚਲੋ ਸਾਰੇ ਜਣੇ ਆਪਾਂ ਲੰਬਾ ਸਾਹ ਲੈਣਾ। ਚਲੋ ਬਰੀਥ ਇਨ ਸਾਰੇ ਜਣੇ, ਬਰੀਥ ਆਊਟ। ਇਹ ਤਾਂ ਫਿਰ ਸਾਹ ਨਹੀਂ, ਜ਼ੋਰ ਦੀ ਲੰਬਾ ਸਾਹ, ਚਾਰ ਦੇ ਕਾਊਂਟ ਤੱਕ ਪੂਰਾ ਜ਼ੋਰ ਲਾ ਲਓ, ਠੀਕ ਆ? ਚਲੋ ਬਰੀਥ ਇਨ, ਬਰੀਥ ਆਊਟ। ਮੈਨੂੰ ਤਾਂ ਲੱਗਦਾ ਵੀ ਬਣ ਜੇ ਨਹੀਂ ਰਹੀ ਗੱਲ, ਹੈ ਨਾ? ਇੰਨਾ ਜ਼ੋਰ ਦੀ ਕਰ ਐਵੇਂ ਜਿਵੇਂ ਜਿਵੇਂ ਆਪਾਂ ਸਾਹ ਲਈਏ ਨਾ ਵੀ ਐਵੇਂ ਬਰੀਥ ਇਨ, ਬਰੀਥ ਆਊਟ ਪੂਰਾ, ਤਾਂ ਹੀ ਦਿਖੂਗਾ ਉਹਨਾਂ ਨੂੰ ਨਾ। ਆਪਾਂ ਸਾਹ ਤਾਂ ਲੈ ਰਹੇ ਹਾਂ ਵੀ ਉਹਨਾਂ ਨੂੰ ਦਿਖਾਉਣ ਵਾਸਤੇ, ਠੀਕ ਆ? ਚਲੋ ਬਰੀਥ ਇਨ, ਬਰੀਥ ਆਊਟ। ਧਿਆਨ ਨਾਲ ਨੋਟ ਕਰਨਾ ਸਾਰਿਆਂ ਨੇ। ਬਰੀਥ ਇਨ, ਬਰੀਥ ਆਊਟ, ਫਿਰ ਬਰੀਥ ਇਨ, ਬਰੀਥ ਆਊਟ। ਕੋਈ ਦੱਸ ਸਕਦਾ ਹੈ ਕੌਣ ਇਹਨਾਂ ਚੋਂ ਸਹੀ ਤਰੀਕੇ ਨਾਲ ਸਾਹ ਰਿਹਾ, ਕੌਣ ਗਲਤ?
ਕੋਈ ਵੀ ਨਹੀਂ ਸਹੀ।
ਨਹੀਂ, ਹੁਣ ਨਹੀਂ ਕਰਾਉਂਦੇ। ਤੂੰ ਵੀ ਆਇਆ, ਤੂੰ ਹੀ ਚਾਹੀਦਾ। ਇਹਦੇ ਬਾਰੇ ਵੀ ਗੱਲ ਦੱਸਦਾ ਤੁਹਾਨੂੰ ਮੈਂ। ਸਵੇਰੇ ਸਵੇਰੇ ਮੈਂ ਇਹਦੇ ਨਾਲ ਆ ਰਿਹਾ ਤੇ ਹੱਸੀ ਜਾਵੇ। ਮੈਂ ਕੀ ਹੋ ਗਿਆ? ਮੈਂ ਤੇ ਮੋਟਰਸਾਈਕਲ ਦੇ ਮਗਰ ਬੈਠਾ। ਕਹਿੰਦਾ ਬਾਈ ਤੇਰੀਆਂ ਫੇਸਬੁੱਕ ਤੇ ਸਟੋਰੀਆਂ ਦੇਖਦੇ ਸੀ ਲੋਕ, ਦੇਖਦੇ ਨੇ ਬਾਈ ਗੱਡੀ ਜਾਂਦਾ, ਮੇਰੇ ਮੋਟਰਸਾਈਕਲ ਦੇ ਮਗਰ ਬੈਠਾ ਹੀ। ਕਹਿੰਦਾ ਮੈਨੂੰ ਤਾਂ ਯਕੀਨ ਹੀ ਨਹੀਂ ਆ ਰਿਹਾ। ਤਾਂ ਮੈਨੂੰ ਮੋਟਰਸਾਈਕਲ ਤੇ ਲੈ ਕੇ ਵੀ ਇਹ ਆਇਆ, ਫਿਰ ਮੈਂ ਜੁੱਤੀ ਭੁੱਲ ਆਇਆ ਸੀ, ਮੇਰੇ ਖਾਤਰ ਜੁੱਤੀ ਵੀ ਇਹ ਲੈ ਕੇ ਆਇਆ, ਫਿਰ ਮੈਨੂੰ ਪਰੌਂਠੇ ਵੀ ਇਹਨੇ ਖਵਾਏ ਨੇ। ਤੇ ਇਹਦਾ ਟੈਸਟ ਕਰਦੇ ਆ ਵੀ ਇਹਨੂੰ ਸਾਹ ਲੈਣਾ ਆਉਂਦਾ ਕਿ ਨਹੀਂ ਆਉਣਾ। ਚਲੋ ਇੱਕ ਵਾਰੀ ਫੇਰ ਟਰਾਈ ਕਰਦੇ ਹਾਂ। ਚਲੋ breathe in, breathe out, breathe in, breathe out. ਸਮਝ ਆ ਰਹੀ ਕੀ ਗਲਤ ਹੋ ਰਿਹਾ ਜਾਂ ਨਹੀਂ? ਹਾਂਜੀ, ਮੂੰਹ ਰਾਹੀਂ ਹੈ, ਇੱਕ ਪਾਰਟ ਹੋ ਗਿਆ। ਹੋਰ ਕੋਈ ਚੀਜ਼?
ਨੱਕ 'ਚੋਂ ਵੀ ਆ ਰਿਹਾ। ਹੋਰ ਕਿਸੇ ਨੇ ਕੁਝ ਨੋਟਿਸ ਕੀਤਾ?
ਪੇਟ 'ਚ ਸਾਹ ਨਹੀਂ।
ਪੇਟ ਅੰਦਰ ਜਾਂਦਾ, ਬਾਹਰ ਆਉਣਾ ਚਾਹੀਦਾ।
ਹਾਂ।
ਜਦੋਂ ਵੀ ਆਪਾਂ ਸਾਹ ਲੈਣਾ, ਜਦੋਂ ਜਵਾਕ ਸੁੱਤਾ ਪਿਆ ਹੁੰਦਾ, ਆਪਾਂ ਦੇਖਦੇ ਹਾਂ ਵੀ ਇਹ ਸੁੱਤਾ ਪਿਆ ਭਾਈ, ਹਨਾ, ਜਦੋਂ ਬਾਹਲਾ ਛੋਟਾ ਜਵਾਕ ਹੁੰਦਾ, ਮਾਂ ਨੂੰ ਫਿਕਰ ਹੁੰਦਾ ਵੀ ਇਹਨੂੰ ਸਾਹ ਵੀ ਆਉਂਦਾ। ਆਪਾਂ ਕੀ ਦੇਖਦੇ ਹੁੰਦੇ ਵੀ ਇਹਦਾ ਢਿੱਡ ਉੱਤੇ ਥੱਲੇ ਹੁੰਦਾ, ਠੀਕ ਹੈ। ਲੰਗਸ ਦਾ ਜਿਹੜਾ ਛੋਟਾ ਪਾਰਟ ਹੈ ਉਹ ਇੱਥੇ ਹੈ ਉੱਪਰ, ਲੰਗਸ ਇੱਧਰ ਨੂੰ ਆ ਕੇ ਵੱਡੇ ਹੁੰਦੇ ਨੇ ਥੱਲੇ ਨੂੰ। ਤਾਂ ਡਾਇਆਫਰਾਮ ਹੈ ਜਿਹੜੀ ਇੱਥੇ, ਇੱਥੇ ਸਾਹ ਲੈਣਾ। ਆਪਾਂ ਜਿਹੜਾ ਸਾਹ ਇੱਥੇ ਲੈਂਦੇ ਹਾਂ, ਉਹ ਸਾਹ ਨਹੀਂ ਲੈਂਦੇ ਆਪਾਂ, ਉਹ ਉਹ ਸਾਹ ਚੜਾਉਣਾ ਹੁੰਦਾ। ਜਦੋਂ ਜਵਾਕ ਨਹੀਂ ਰੋਂਦਾ ਵੀ ਮਾਂ ਕਹਿੰਦੀ ਕੱਢ ਸਾਹ ਮਾਰੂ ਚਾੜਾ ਨਾ ਫਿਰ, ਹਨਾ, ਇਹੀ ਹੁੰਦਾ। ਤੇ ਆਪਾਂ ਨੂੰ ਜੋ ਲੰਬੇ ਸਾਹ ਲਓ, ਲੰਬੇ ਸਾਹ ਲਓ, ਬੰਦੇ ਨੂੰ ਪਹਿਲਾਂ ਘਬਰਾਹਟ, ਉਹ ਤਾਂ ਹੋਰ ਸਾਹ ਚੜ ਗਿਆ। ਤੁਸੀਂ ਪ੍ਰੈਕਟਿਸ ਕਰੋ, ਸਾਹ ਚੜ ਜਾਣਾ। ਜੇ ਤੁਸੀਂ ਜਿਵੇਂ ਇਹ ਸਾਹ ਲੈ ਰਹੇ ਹੋ, ਤੁਸੀਂ ਪੰਜ ਮਿੰਟ ਸਾਹ ਲਓਗੇ, ਤੁਹਾਨੂੰ ਸਾਹ ਹੋਰ ਚੜ ਜਾਣਾ, ਕਿਉਂਕਿ ਇਹ ਸ਼ਾਰਟ ਬ੍ਰੈਥ ਹੈ, ਹਨਾ। ਡੂੰਘਾ ਜਿਹੜਾ ਹੈਗਾ ਡੀਪ ਬਰੀਥਿੰਗ ਉਹ ਇੱਥੇ ਹੋਣੀ ਹੈ। ਇਹ ਬਹੁਤ ਔਖੀ ਪ੍ਰੈਕਟਿਸ ਹੈ। ਹੁਣ ਤੁਹਾਨੂੰ ਇਹੀ ਸਿਖਾਉਣਾ ਅੱਜ।
ਹੈਲੋ।
ਜੇ ਤੁਸੀਂ ਇਹ ਸਿੱਖ ਗਏ, ਸਮਝ ਲਓ ਕੰਮ ਹੋ ਗਿਆ।
ਹਾਂਜੀ। ਹਾਂਜੀ।
ਇੱਥੇ ਹੱਥ ਰੱਖੋ ਸਾਰੇ ਜਣੇ, ਇੱਥੇ ਜਦੋਂ ਸਾਹ ਲੈਣਾ ਹੈ, ਠੀਕ ਹੈ, ਪਹਿਲਾਂ ਇਹਨਾਂ ਨੂੰ ਦੇਖ ਲਓ, ਫਿਰ ਤੁਸੀਂ ਸਾਰੇ ਖੜੇ ਹੋ ਕੇ ਕਰੋਗੇ, ਕੋਈ ਚੱਕਰ ਨਹੀਂ, ਬਹਿਣ ਨਹੀਂ ਦਿੰਦੇ ਤੁਹਾਨੂੰ, ਠੀਕ ਹੈ।
ਇੱਕ ਮਿੰਟ, ਮੈਂ ਬੈਕ ਕਾਲ ਕਰਦਾ ਤੈਨੂੰ।
ਜਦੋਂ ਤੁਸੀਂ ਸਾਹ ਲੈਣਾ ਹੈ, ਹਵਾ ਅੰਦਰ, ਇਹ ਸਮਝੋ ਵੀ ਆਹ ਢਿੱਡ ਗੁਬਾਰੇ ਵਾਂਗੂ ਬਾਹਰ, ਠੀਕ ਹੈ। ਕਰੋ ਬਰੀਥ ਇਨ ਨਾ, ਤੇ ਇਹ ਪਤਾ ਕੀ ਹੋ ਰਿਹਾ ਸਾਰੇ ਦੇਖੋ, ਜਦੋਂ ਕਹਿੰਦਾ ਬਰੀਥ ਇਨ ਕਰੇ, ਕਿਉਂਕਿ ਆਦਤ ਪਈ ਹੋਈ ਆ, ਯੂਜ਼ ਟੂ ਆ ਇੱਥੇ ਹੀ ਲੈਣ ਨੂੰ, ਹੈਨਾ। ਮੋਢੇ ਮੋਢੇ ਹਿਲਾਉਣੇ ਨਹੀਂ, ਮੋਢੇ ਨਹੀਂ ਹਿੱਲਣੇ ਚਾਹੀਦੇ, ਕੁਛ ਨਹੀਂ ਕਰਨਾ, ਬੜੇ ਆਰਾਮ ਨਾਲ। ਮੈਂ ਕਰਕੇ ਦਿਖਾਉਣਾ ਦੇ, ਇੱਥੇ ਖੜੇ ਆਪਾਂ, ਕੁਛ ਨਹੀਂ ਕਰਦਾ ਮੈਂ, ਦੇਖੋ ਪੇਟ ਦੇਖੋ, ਕਰੋ, ਚਲੋ ਬਰੀਥ ਇਨ ਬਰੀਥ ਆਊਟ, ਹਨਾ, ਕਰੋ ਪੰਜ ਵਾਰੀ ਕਰੋ ਨਾਲ ਨਾਲ। ਚਲੋ ਬਰੀਥ ਇਨ ਬਰੀਥ ਇਨ, ਆਰਾਮ ਵੀ ਆਊਗਾ ਨਾਲ ਨਾਲ ਹੀ ਨਾ, ਸਭ ਕੁਝ ਸਲੋ ਹੋਣ ਲੱਗੂਗਾ। ਸਾਰੇ ਜਣੇ ਕਰੋ, ਖੜੇ ਹੋ ਕੇ ਕਰੋ, ਬਾਈ ਨਹੀਂ ਗੱਲ ਬਣਨੀ ਹੈਗੀ, ਖੜੇ ਹੋ ਕੇ ਕਰੋ। ਮੇਰੀ ਗਿਣਤੀ ਤੇ ਕਰਦੇ ਆਪਾਂ ਸਾਰੇ ਜਣੇ, ਠੀਕ ਆ। ਨਾਲ ਦੱਸਿਓ ਵੀ ਹੁਣ ਇਹਨਾਂ ਚੋਂ ਕਿਹੜਾ ਸਭ ਤੋਂ ਵਧੀਆ ਕਰਦਾ ਨਾਲ ਨਾਲ, ਤੁਹਾਨੂੰ ਸਮਝ ਆਊਗੀ ਉੱਥੋਂ। ਚਲੋ ਬਰੀਥ ਇਨ, ਗਲਤ, ਬਰੀਥ ਆਊਟ, ਬਰੀਥ ਇਨ। ਜਿੰਨਾ ਲੰਬਾ ਸਾਹ ਛੱਡੋਗੇ ਓਨਾ ਰਿਲੈਕਸ ਜ਼ਿਆਦਾ ਹੋਊਗਾ, ਜਿੰਨਾ ਹੋਲਡ ਕਰ ਸਕੋਗੇ ਓਨਾ ਜ਼ਿਆਦਾ ਵਧੀਆ। ਚਲੋ ਬਰੀਥ ਇਨ, ਫਿਰ ਕਰੋ ਟਰਾਈ, ਬਰੀਥ ਇਨ। ਜਦੋਂ ਇਸ ਤਰੀਕੇ ਨਾਲ ਬਰੀਥਿੰਗ ਕਰਨ ਦੀ ਪ੍ਰੈਕਟਿਸ ਕਰੀ ਚੱਲੋ, ਕਰੀ ਚੱਲੋ, ਮੇਰੀ ਗੱਲ ਸੁਣੀ ਚੱਲੋ, ਕੋਈ ਚੱਕਰ ਨਹੀਂ ਹੈਗਾ, ਰੋਕਣਾ ਨਹੀਂ ਹੈਗਾ। ਜਦੋਂ ਇਸ ਤਰੀਕੇ ਨਾਲ ਬਰੀਥਿੰਗ ਕਰੋਗੇ ਨਾ, ਤੁਹਾਨੂੰ ਸਭ ਤੋਂ ਪਹਿਲੀ ਚੀਜ਼ ਇਹ ਮਹਿਸੂਸ ਹੋਊਗੀ ਵੀ ਮੇਰੇ ਅੰਦਰ ਠਹਿਰਾਅ ਆ ਰਿਹਾ। ਜਿਹੜੀ ਕਾਹਲ ਮੱਚਦੀ ਹੈ ਅੰਦਰ, ਉਹ ਹੌਲੀ ਹੌਲੀ ਆਪੇ ਰੁਕਣ ਲੱਗੂਗੀ, ਹੌਲੀ ਹੌਲੀ ਆਪੇ ਅੱਖਾਂ ਬੰਦ ਹੋਣ ਲੱਗਣਗੀਆਂ, ਹੌਲੀ ਹੌਲੀ ਆਪੇ ਮੋਢੇ ਰਿਲੈਕਸ ਹੋਣ ਲੱਗਣਗੇ। ਪਰ ਸਭ ਤੋਂ ਪਹਿਲਾਂ ਆਹ ਹੈ, ਤੁਸੀਂ ਲੱਖ ਮੈਡੀਟੇਸ਼ਨ ਕਰ ਲਓ, ਤੁਸੀਂ ਲੱਖ ਕੁਛ ਵੀ ਕਰ ਲਓ, ਤੁਹਾਡੀ ਸੁਰਤ ਨਹੀਂ ਲੱਗੂਗੀ, ਤੁਹਾਡੀ ਬਰੀਥਿੰਗ ਸਹੀ ਨਹੀਂ ਹੁੰਦੀ ਹੈਗੀ। ਕਿਉਂਕਿ ਜਦੋਂ ਬਰੀਥਿੰਗ ਸਹੀ ਹੋਊਗੀ ਉਦੋਂ ਹੀ ਸਾਰਾ ਸਿਸਟਮ ਆ ਜਿਹੜਾ ਉਹ ਕਹਿ ਦਾਂਗੇ ਵੀ ਸੁਰਤ 'ਚ ਆਊਗਾ। ਨਹੀਂ ਜਦੋਂ ਸੁਰਤ 'ਚ ਹੀ ਨਹੀਂ ਆਇਆ ਹੈਗਾ ਫਿਰ ਗੱਲ ਕਿੱਥੋਂ ਬਣਨੀ ਹੈ? ਠੀਕ ਆ, ਤਾਂ ਬਹੁਤ ਜ਼ਰੂਰੀ ਹੈਗਾ ਬਰੀਥ ਇਨ ਬਰੀਥ ਆਊਟ ਦਾ ਜਿਹੜਾ ਪ੍ਰੋਸੈਸ ਹੈ ਇਹਨੂੰ ਸਹੀ ਤਰੀਕੇ ਨਾਲ ਕਰਿਆ ਜਾਵੇ। ਹੁਣ ਐਂ ਕਰੋ, ਮੈਂ ਤੁਹਾਨੂੰ ਸਾਰਿਆਂ ਨੂੰ ਦੋ ਤਿੰਨ ਮਿੰਟ ਦਿੰਦਾ, ਫਿਰ ਇਹ ਬ੍ਰੇਕ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਇੱਥੇ ਖੜ੍ਹ ਕੇ ਆਲੇ ਦੁਆਲੇ ਦੇਖੀ ਜਾਂਦੇ ਵੀਡੀਓ ਬਣਾਈ ਜਾਓ। ਜਿਹੜੇ ਤੁਹਾਡੇ ਨਾਲ ਅੱਜ ਇੱਥੇ ਆਏ ਵੀ ਮੈਂ ਸੁਣਿਆ, ਗਾਹਾਂ ਵਾਲਾ ਵੀ ਕਹਿੰਦਾ ਮੈਂ ਵੀ ਸੁਣਿਆ, ਕਿਉਂਕਿ ਆਪਾਂ ਓਨਾ ਡੀਪ ਸੋਚਦੇ ਨਹੀਂ ਨਾ ਗੱਲ ਨੂੰ। ਇੱਧਰ ਆ ਜਾਓ ਯਾਰ, ਬੈਲੈਂਸ ਜਿਹਾ ਨਹੀਂ ਬਣ ਰਿਹਾ, ਕਿਉਂਕਿ ਫਿਰ ਮੈਂ ਇੱਥੇ ਦੇਖ ਕੇ ਗੱਲ ਕਰੀ ਜਾਂਦਾ। ਗੱਲਾਂ ਸਾਰੀਆਂ ਹੈਗੀਆਂ ਪ੍ਰੈਜ਼ੈਂਟ 'ਚ ਰਹਿਣ ਦੀਆਂ। ਆਪਾਂ ਨੂੰ ਦੋ ਹੀ ਪ੍ਰੋਬਲਮਾਂ ਹੁੰਦੀਆਂ, ਬੀਤੇ ਦਾ ਪਛਤਾਵਾ, ਆਉਣ ਵਾਲੇ ਦਾ ਫਿਕਰ। ਠੀਕ ਆ, ਜਿਹੜਾ ਪਿੱਛੇ ਲੰਘ ਗਿਆ ਉਹਦਾ ਆਪਾਂ ਠੀਕ ਨਹੀਂ ਕਰ ਸਕਦੇ, ਜਿਹੜਾ ਆਉਣਾ ਉਹ ਆਪਾਂ ਨੂੰ ਪਤਾ ਨਹੀਂ ਕਿਹੋ ਜਿਹਾ ਆਉਣਾ, ਪਰ ਉਹਦੇ 'ਚ ਹੀ ਸਾਰਾ ਟਾਈਮ ਖਰਾਬ ਕਰੀ ਜਾਂਦੇ ਹਾਂ, ਫਿਰ ਕਹਾਣੀ ਕਿੱਥੋਂ ਬਣਨੀ ਹੈ। ਤਾਂ ਆਪਾਂ ਹੁਣ ਗੱਲਾਂ ਕਰਨੀਆਂ ਵੀ ਪ੍ਰੈਜ਼ੈਂਟ 'ਚ ਕਿਵੇਂ ਰਹਿਣਾ। ਇਹਦੇ ਬਾਰੇ ਅੰਗਰੇਜ਼ੀ ਦੇ ਵਿੱਚ ਬਰੀਥਿੰਗ ਐਕਸਰਸਾਈਜ਼ ਦਾ ਬਹੁਤ ਵੱਡਾ ਹੋਇਆ ਵੀ ਬਰੀਥਿੰਗ ਕਰੋ, ਬਰੀਥਿੰਗ ਕਰੋ, ਬਰੀਥਿੰਗ ਕਰੋ, ਤੇ ਬਹੁਤ ਜ਼ਿਆਦਾ ਤੁਸੀਂ ਇਹਦੇ ਬਾਰੇ ਪੜ੍ਹੋਗੇ। ਤੇ ਯੋਗਾ ਵਾਲੇ ਨੇ ਉਹ ਵੀ ਬਰੀਥਿੰਗ ਕਰਦੇ ਨੇ, ਕਈ ਸੰਤ ਮਹਾਂਪੁਰਖ ਨੇ ਉਹ ਵੀ ਦੱਸਦੇ ਨੇ ਵੀ ਨਾਮ ਸਿਮਰਨ ਵੀ ਕਰਨਾ ਵਾਹਿਗੁਰੂ ਦਾ, ਉਹ ਕਿਵੇਂ ਕਰਨਾ। ਬਹੁਤ ਜਗ੍ਹਾ ਬਰੀਥਿੰਗ ਹੈ ਜਿਹੜੀ ਜਾਂ ਸਾਹ ਲੈਣ ਦੀ ਜਿਹੜੀ ਜਿਹੜਾ ਸਿਸਟਮ ਹੈ ਉਹਦੇ ਬਾਰੇ ਬਹੁਤ ਜ਼ਿਆਦਾ ਗੱਲ ਹੁੰਦੀ ਆ। ਤਾਂ ਆਪਾਂ ਤੁਹਾਨੂੰ ਅੱਜ ਸਾਹ ਲੈਣਾ ਸਿਖਾਉਂਦੇ ਹਾਂ। ਹੁਣ ਤੁਸੀਂ ਕਹੋਗੇ ਵੀ ਸਾਹ ਤਾਂ ਲੈਂਦੇ ਹਾਂ ਤਾਂ ਹੀ ਜਿਉਂਦੇ ਹਾਂ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ। ਆਪਾਂ ਸਾਰੇ ਹੀ ਸਾਹ ਲੈਂਦੇ ਹਾਂ, ਪਰ ਜਦੋਂ ਹੀ ਆਪਾਂ ਨੂੰ ਕੋਈ ਕਹਿੰਦਾ ਸਾਹ ਲਓ, ਲੰਬੇ ਸਾਹ ਲਓ, ਉਦੋਂ ਆਪਾਂ ਗਲਤ ਸਾਹ ਲੈਂਦੇ ਹਾਂ। ਠੀਕ ਆ, ਉਹੀ ਠੀਕ ਕਰਨਾ। ਇਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਤਾਂ ਐਂ ਕਰੋ ਵੀ ਕਿਹਨੂੰ ਕਿਹਨੂੰ ਐਂ ਲੱਗਦਾ ਵੀ ਮੈਨੂੰ ਪੂਰਾ ਸਾਹ ਸਹੀ ਲੈਣਾ ਆਉਂਦਾ? ਇੱਕ ਅੱਧਾ ਜਣਾ, ਦੋ ਜਣੇ, ਦਸ ਜਣੇ ਹੱਥ ਖੜਾ ਕਰੋ। ਇੱਕ, ਹੋਰ ਦੋ, ਤਿੰਨ, ਚਾਰ। ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ, ਆ ਜਾਓ, ਆ ਜਾਓ, ਤੁਸੀਂ ਦੋਨੇ ਆ ਜਾਓ, ਆ ਜਾਓ ਮੇਰੇ ਕੋਲੇ ਆ ਜਾਓ। ਜੈਕਟ ਲਾ ਦਿਓ, ਜੈਕਟ।